ਕੀ?
ਉਸਤਾਦ ਜੀ, ਵਾਜਾਂ ਪੈਂਦੀਆਂ ਜੇ।
ਭੈਣ, ਇੱਥੇ ਛਾਵੇਂ ਆ ਜਾ।
ਪਲੇਟਾਂ ਹੈਗੀਆਂ ਤੇਰੇ ਕੋਲ ਭਾ?
ਹੈਗੀਆਂ ਹੈਗੀਆਂ ਪਲੇਟਾਂ।
ਦਿਖਾ ਹਾਂ ਮੈਨੂੰ।
ਕਿਹੜੀਆਂ ਲੈਣੀਆਂ ਜੋ?
ਖਾਣੇ ਵਾਲੀਆਂ ਦਿਖਾ। ਕੀ ਰੇਟ ਲਾਇਆ ਈ?
ਇੱਕ ਸੌ ਵੀਹ ਰੁਪਏ।
ਅੱਗ ਲੱਗੀ, ਇੰਨੀ ਮਹਿੰਗੀ! ਕੱਲ ਤੇ ਭਾਈ ਮੈਨੂੰ ਤੀਹਾਂ ਨਹੀਂ ਦੇਣ ਡਿਆ ਸੀ।
ਉਹ ਭੈਣਾ, ਤੀਆਂ ਦੀ ਮਿਲ ਜਾਂਦੀ, ਪਰ ਡਿਸਪੋਜ਼ਲ ਹੁੰਦੀ ਆ।
ਮੈਨੂੰ ਨਹੀਂ ਪਤਾ ਕਿਹੜਾ ਪੋਜਲ ਪੂਜਲ, ਠੀਕ ਠੀਕ ਰੇਟ ਲਾ ਤੇ ਦੇਣ ਵਾਲੀ ਗੱਲ ਕਰ।
ਕਿੰਨੇ ਦੇਣੇ ਤੁਸੀਂ?
ਮੈਂ ਰੁਪਈਏ ਪੰਜਾਹ ਦੇਣੇ ਤੇ ਦੋ ਲੈ ਲੂੰਗੀ।
ਭੈਣਾ, ਤੂੰ ਲੈਣੀਆਂ ਹੀ ਨਹੀਂ ਫਿਰ।
ਲੈਣੀਆਂ ਕਿਉਂ ਨਹੀਂ ਭਰਾਵਾ, ਤੈਨੂੰ ਤਾਂ ਕਹਿਣ ਦੀ ਵੀ ਤੇ ਰੁਪਈਏ ਪੰਜਾਹ ਲੈ ਲਈ।
ਉਹ ਪੰਜਾਹ ਦਾ ਨਹੀਂ ਕੱਖ ਵੀ ਆਉਂਦਾ।
ਰਹਿਣ ਦੇ ਫਿਰ, ਜੰਡਿਆਲੇ ਲੈ ਲਾਂਗੇ, ਉੱਥੇ ਵਾਧੂ ਵਧੀਆ ਭਾਂਡੇ ਉਹ ਭਰਾ ਮੇਰਾ ਇੱਥੇ ਟੱਪ ਪਿਆ ਸੀ।
ਲੈ ਲਓ, ਲੈ ਲਓ। ਕੀ ਤਾਂ ਤੇਰੇ ਟੱਪ ਦੇ ਨੌਕਰ ਲੱਗੇ ਆ।
ਤੇ ਤੂੰ ਤੇ ਨਹੀਂ ਰਾਤ ਲਗਾ ਕੇ ਕਿਤੇ?
ਟੱਪ ਤਾਂ ਤੂੰ ਲਿਆਈ ਨਹੀਂ।
ਕਿਉਂ ਨਹੀਂ ਲੈ ਕੇ ਆਈ ਮੈਂ? ਮੈਨੂੰ ਬੇਵਕੂਫ ਬਣਾਈ ਜਾਂਦਾ।
ਉਹ ਸਾਨੂੰ ਨਹੀਂ ਪਤਾ ਤੇਰੇ ਟੱਪ ਦਾ।
ਉਹ ਸੱਫਟੇ ਮੂੰਹ ਮੇਰਾ, ਮੈਂ ਤਾਂ ਉੱਥੇ ਹਵੇਲੀ 'ਚ ਹੀ ਛੱਡ ਆਈ ਆ। ਚੰਗਾ।
ਆਪ ਗਲਾਸੀਆਂ ਲੈ, ਚਾ ਪੋਣੀਆਂ ਲੈ, ਟੁੱਟਾ ਭੱਜਾ ਲੋਹਾ ਵੇ, ਸ਼ਾਨ ਬੁਰਾ ਵੇ। ਵੇ ਲਾ ਲਿਆ ਲਿਆ ਕੱਖ ਨਹੀਂ, ਉਹਦਾ ਟੱਪ ਗਵਾ ਕੇ ਬਹਿ ਗਈ ਉਹ।
ਉਸਤਾਦ ਜੀ, ਟੱਪ ਤੇ ਮੈਂ ਤੋੜੇ ਚ ਪਾ ਲਿਆ ਸੀ।
ਤੂੰ ਤੋੜੇ ਚ ਕੱਲ ਹੀ ਪਾ ਲਿਆ ਸੀ?
ਉਸਤਾਦ ਜੀ, ਆਪੇ ਜਾਂਦੇ ਜੇ ਕੋਈ ਲਾਗੇ ਚੀਜ਼ ਲਿਆਵੇ ਭੰਨ ਕੇ, ਉਸ ਵੇਲੇ ਤੋੜੇ ਚ ਪਾ ਲਿਆ ਕਰ।
ਬੜੇ ਮੂੰਹ ਤੇਰਾ।